ਯਾਰ ਨਾਲ ਦੇਖ ਲੋ ਇਸੇ ਸ਼ਖਸ ਨੂੰ ਜਿਸ ਨੇ ਕੇਸ ਸੱਤ ਪੰਨਾ ਬੰਨਿਆ ਹੋਇਆ ਤੇ ਮੂਹ ਦੇ ਉੱਪਰ ਰੋਮਾਲ ਜੋ ਕਿ ਤੁਹਾਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਜੀ ਹਾਂ ਇਹ ਉਹ ਸ਼ਖਸ ਹੈ ਜਿਸ ਨੇ ਉਹ ਲੋਕ ਵੱਡਾ ਕਾਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਵੀ ਝੂਠੀ ਕਹਾਣੀ ਸੁਣਾ ਕੇ ਗੁੰਮਰਾਹ ਕੀਤਾ ਗਿਆ ਤੇ ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਇਸ ਦੀ ਕੁੰਡਲੀ ਖੋਲੀ ਤੇ ਹੋੜੇ ਹੈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਦਾਦੀ ਕਿਸੇ ਸ਼ਖਸ ਦੇ ਵੱਲੋਂ 4 ਲੱਖ ਰੁਪਏ ਆਪਣੇ ਜੀਜੇ ਤੋਂ ਲਏ ਗਏ ਸਨ ਤੇ ਜਦੋਂ ਇਹ ਪੈਸੇ ਲੈ ਕੇ ਆ ਰਿਹਾ ਸੀ ਤਾਂ ਹਸਤੇ ਮਾਧਿਅ ਵਿੱਚ ਬੇਈਮਾਨੀ ਆ ਜਾਂਦੀ ਹੈ ਤੇ ਇਹ ਖੁਦ ਦੇ ਨਾਲ ਲੁੱਟਦੀ ਵਾਰਤਾ ਦੀ ਕਹਾਣੀ ਬਣਾ ਕੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਪਹੁੰਚਦਾ ਹੈ ਪਰ ਪੁਲਿਸ ਵੀ ਕਿੱਥੇ ਘਟ ਹੈ ਉਸ ਦੇ ਵੱਲੋਂ ਵੀ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਤੇ ਮਾਮਲੇ ਦੀ ਸਚਾਈ ਸਭ ਦੇ ਸਾਹਮਣੇ ਲਿਆਂਦੀ ਗਈ ਆਓ ਤੁਸੀਂ ਵੀ ਸੁਣਾ ਪੁਲਿਸ ਤੋਂ ਬਾਕੀ ਦੀ ਕਹਾਣੀ ਕਿ ਆਖਿਰਕ ਇਸ ਤਰੀਕੇ ਦੇ ਨਾਲ ਇਸਨੇ ਏਕੇ ਸਾਜ਼ਿਸ਼ ਰਚੀ ਸੀ। ਥਾਣਾ ਕੁਤਵਾਲੀ ਵਿੱਚ ਇੱਕ ਬੰਦਾ ਹਮਿਤ ਨਾਮ ਦਾ ਬੰਦਾ ਆਇਆ ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ 4 ਲੱਖ ਰੁਪਇਆ ਕਿਸ ਰਿਸ਼ਤੇਦਾਰ ਤੋਂ ਲੈ ਕੇ ਆਇਆ ਉਹ ਮੇਰੇ ਤੋਂ ਖੋ ਕਰ ਲਿਆ ਗਿਆ ਸਨੇਚ ਕਰ ਲਿਆ ਗਿਆ ਤੇ ਮੇਰੇ ਤੇ ਚਾਕੂ ਨਾਲ ਦੇ ਨਾਲ ਹਮਰਾ ਕੀਤਾ ਗਿਆ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸ ਐਚ ਓ ਸਾਹਿਬ ਇਕਦਮ ਆਪ ਬਾਹਰ ਨਿਕਲੇ ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤੇ ਪਤਾ ਇਹ ਚੱਲਿਆ ਕਿ ਇਹ ਬੰਦਾ 2 ਲੱਖ ਦਾ ਕਰਜ਼ਾਈ ਹੈ ਇਹਨੂੰ ਇੱਕ 골ਡਨ ਚਾਂਸ ਲੱਗਿਆ ਵੀ ਮੇਰੇ ਹੱਥ 'ਚ 4 ਲੱਖ ਰੁਪਏ ਹੈਗਾ ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਐ ਖੋਹ ਹੋ ਗਈ ਜਦੋਂ ਕਿ ਇਹਦੇ ਆਪ ਦੇ ਮਨ ਦੇ ਵਿੱਚ ਜਿਹੜੀ ਹੈ ਠੱਗੀ ਜਾਂ ਚੀਟ ਕਰਨ ਦੀ ਮਨਸ਼ਾ ਸੀਗੀ ਇਹ ਨਾਲ ਦੇ ਨਾਲ ਐਸਐਚਓ ਸਾਹਿਬ ਵੱਲੋਂ ਇਹ ਮਾਮਲਾ ਡੀਐਸਪੀ ਸਾਹਿਬ ਦੇ ਮੇਰੇ ਤੇ ਸਾਡੇ ਐਸਐਸਪੀ ਸਾਹਿਬ ਵਰਨ ਸ਼ਰਮਾ ਸਰ ਦੇ ਧਿਆਨ 'ਚ ਲਿਆਂਦਾ ਗਿਆ ਔਰ ਇਸ ਬੰਦੇ ਦੀ ਜਦੋਂ ਥੋਰੋਲੀ ਪੁੱਛਗਿੱਛ ਕੀਤੀ ਤਾਂ ਇਹ ਗੱਲ ਡਿਸਕਲੋਜ਼ ਹੋ ਗਈ ਕਿ ਇਸ ਬੰਦੇ ਨੇ ਆਪ ਹੀ ਕੀਤਾ ਇਸ ਕਰਕੇ ਇਹ ਬੰਦਾ ਅਰੈਸਟ ਕਰ ਲਿਆ ਗਿਆ ਇਹਦੇ ਦੇ ਮੁਕਦਮਾ ਦੇ ਦਿੱਤਾ ਗਿਆ 217 ਤੇ 240 ਬੀ ਐਨ ਐਸ ਟੂ ਮਿਸਲੀਡ ਟੂ ਕਨਸੀਲ ਦਾ ਫੈਕਟਸ ਫਰੋਮ ਦਾ ਪੁਲਿਸ ਤੇ ਉਹਦੇ ਬਾਅਦ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੋਂ ਫਿਰ ਜਿਹੜੇ ਪੈਸੇ ਵੀ ਰਿਕਵਰ ਕਰ ਲਏ ਗਏ ਤਾਂ ਅੱਜ ਇਹਦਾ ਰਿਸ਼ਤੇਦਾਰ ਜਿੱਦ ਜਿੱਜੇ ਤੋਂ ਲੈ ਕੇ ਆਏ ਸੀ ਜਿੱਜੇ ਤੋਂ ਲੈ ਕੇ ਜੀ ਕਿੱਥੋਂ ਆ ਰਹਿਣਾ ਲਾਇਸੈਂਸ ਇਹ ਬੰਦਾ ਦੇਖੋ ਹਮੇ ਤੋਂ ਜੁਝਾਰ ਨਗਰ ਦਾ ਰਹਿਣ ਵਾਲਾ ਪਟਿਆਲੇ ਦਾ ਮੈਂ ਅੱਜ ਦੀ ਪ੍ਰੈਸ ਕਾਨਫਰੈਂਸ ਦਾ ਮਤਲਬ ਇਹ ਹੈ ਕਿ ਜਿਹੜਾ ਝੂਠੀਆਂ ਇਨਫੋਰਮੇਸ਼ਨਸ ਦੇ ਕੇ ਔਰ ਸੋਸ਼ਲ ਮੀਡੀਆ ਤੇ ਮਲਟੀਪਲ ਚੀਜ਼ਾਂ ਵਾਇਰਲ ਕਰਦੇ ਨੇ ਤਾਂ ਹੁਣ ਪਹਿਲਾਂ ਪੁਲਿਸ ਇਦਾਂ ਦੇ ਐਕਸ਼ਨ ਨਹੀਂ ਲੈਂਦੀ ਸੀ ਬਟ ਅਸੀਂ ਹੁਣ ਤੁਹਾਡੇ ਮਾਧਮ ਨਾਲ ਬੜਾ ਕਲੀਅਰ ਤੇ ਕ੍ਰਿਸਪ ਦੱਸਦੇ ਹਾਂ ਕਿ ਜੇ ਕੋਈ ਚੀਜ਼ ਝੂਠੇ ਤੇ ਮਿਸਲੀਡ ਲੀਡ ਕਰਨ ਵਾਲੇ ਫੈਕਟਸ ਹੋਏ ਤਾਂ ਉਸ ਬੰਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਇਹ ਤਾਂ ਐਸਐਚਓ ਸਾਹਿਬ ਨੇ ਵਿਦਨ ਢਾਈ ਤਿੰਨ ਘੰਟਿਆਂ ਦੇ ਸਾਰਾ ਮਾਮਲਾ ਕਰੈਕ ਕਰਕੇ ਔਰ ਆਪਾਂ ਲੀਗਲੀ ਕਾਰਵਾਈ ਵੀ ਕਰਤੀ। ਇਸੇ ਤਰ੍ਹਾਂ ਕੱਲ ਟ੍ਰਿਪੜੀ ਦੀ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਤੁਸੀਂ ਦੇਖੀ ਐ। ਕਿੱਕ ਲੜਕਾ ਲੜਕੀ ਆਂਦੇ ਨੇ ਇੱਕ ਸ਼ਾਪ ਚੋਂ ਪੈਸੇ ਲੈ ਜਾਂਦੇ ਨੇ ਤਾਂ ਉਹ ਕੇਸ ਵੀ ਵਿਦਨ ਫਿਊ ਆਰਸ ਸਟ੍ਰੇਸ ਕਰ ਲਿਆ ਗਿਆ। ਉਹਦੇ ਵਿੱਚ ਫੈਕਟ ਸਰੇ ਨੇ ਕਿ ਓਨਰ ਨੇ ਅੱਗਿਓ ਖੋਲੀ ਦੁਕਾਨ ਵਧਾ ਲਈ। ਜਦੋਂ ਖੋਲ ਲਈ ਦੁਕਾਨ ਇੱਕ ਕਰੀ ਉਦੋਂ ਬਾਅਦ ਆਰਾਮ ਨਾ ਤੋਂ ਪੂਰਿਆ ਗਰਮੀ ਦੇ ਹੋਣ ਕਰਕੇ ਆ ਪਿੱਛੇ ਚਲਾ ਗਿਆ। ਔਰ ਉਹਨੂੰ ਬਿਲਕੁਲ ਖੁੱਲੀ ਛੱਡ ਗਿਆ ਉੱਥੇ। ਫਿਰ ਜਦੋਂ ਸਾਡੇ ਐਫਰਟਸ ਕੀਤੇ ਤਾਂ ਉਹ ਮੁੰਡਾ ਕੁੜੀ ਵੀ ਫੜੇ ਗਏ ਜਿਹੜੇ ਪੈਸੇ ਉਥੋਂ ਕਹੇ ਉਹ ਬਰਾਮਦ ਵੀ ਹੋ ਗਏ ਤਾਂ ਤੁਹਾਡੇ ਮਾਮਲੇ ਮਾਧਿਅਮ ਨਾਲ ਮੈਂ ਕਹਿਣਾ ਕਿ ਅਸੀਂ ਮੰਨਦੇ ਹਾਂ ਵੀ ਗਰਮੀ ਦਾ ਟਾਈਮ ਹੈ ਔਰ ਹਰ ਬੰਦੇ ਨੂੰ ਬਟ ਉਦੋਂ ਆਪਦੀ ਚੀਜ਼ ਨੂੰ ਸਿਕਿਉਰ ਤੇ ਲੌਕ ਕਰਕੇ ਜਾਣ ਐ ਓਪਨ ਨਾ ਛੱਡ ਕੇ ਜਾਣ ਤਾਂ ਜੋ ਹਰ ਰਾਹੀਰ ਦਾ ਜਾਂਦੇ ਜਾਂਦੇ ਦਾ ਵੀ ਮਨ ਕਰ ਜੇ ਕਿ ਮੈਂ ਕੋਈ ਚੀਜ਼ ਇੱਥੋਂ ਚੱਕ ਲਾਂ ਸਰ ਇਹ ਕਿੰਨੀ ਅਮਾਉਂਟ ਸੀ ਕਿ ਇਹ ਕਿੱਥੇ ਰੱਖ ਕੇ ਆਇਆ ਸੀਗਾ ਦੱਸ ਸਰ ਇਹ ਨਾ 4 ਲੱਖ ਰੁਪਏ ਜਿਹੜੇ ਆਪਾਂ ਇਹਨੇ ਆਪਣੇ ਕੋਲ ਤੇ ਸਾਰੇ ਦੇ ਸਾਰੇ ਰਿਕਵਰ ਹੋ ਗਏ ਨੇ ਜਿਵੇਂ ਇਹਨਾਂ ਨੂੰ ਨਿਸ਼ਾਨਦੇਹੀ ਦੀ ਪਤਾ ਲੱਗੀ ਐਸਐ ਜੀ ਆਪਣਾ ਇਹ ਦਾ ਦੀਪਕ ਉਹਦੇ ਘਰੇ ਦਾਖਾਆ ਸੀ ਇਹ ਕਹਿ ਕੇ ਮੈਂ ਵਿਆਦੀ ਚੱਕੀ ਆ ਤੇ ਤੈਨੂੰ ਮੈਂ ਸ਼ਾਮਿਲ ਦੇ ਅੱਛਾ ਉਹਦੇ ਕਰ ਉਹਦੀਪਕ ਸਰੇ ਸਤੇ ਕੋਈ ਮੋਰਗੀ ਕ੍ਰਿਮੀਨਲ ਨਹੀਂ ਨਹੀਂ ਕੋਈ ਇਨਵੋਲਵਮੈਂਟ ਇਤ ਨਾਲ ਕੋਈ ਕੋਈ ਉਸੋਲ ਵਾਲਕ ਦੀ ਇਨਵੋਲਵਮੈਂਟ ਨਹੀਂ ਜਾਂ ਦੋਸਤੀ ਦੀ ਇਨਵੋਲਵਮੈਂਟ ਨਹੀਂ ਇਸ ਸੱਲੇ ਦਾ ਇਹੀ ਇਹਦੇ ਤੇ ਕਰਜ਼ਾ ਸੀ ਜੀ 2.5 ਲੱਖ ਦਾ ਤੇ ਉਹਦੇ ਸਿਲਸਿਲੇ ਚ ਜਿਹਨੇ ਫਿਰ ਕਦੇ ਨਹੀਂ ਸਾਰੀ ਗੱਲ ਅੱਲਾ ਦਾ ਪਲਾਨ ਸੀ ਇਹ ਸਾਰਾ ਬਿਲਕੁਲ ਜਿਵੇਂ ਇਹ ਉਹਦੇ ਹੱਥ ਚੋਂ ਸੰਡੂ ਦੇ 4 ਲੱਖ ਰੁਪਏ ਆਏ ਇਹਦੇ ਦਿਮਾਗ 'ਚ ਆਪਣਾ ਜਿਹੜਾ ਕਰਜ਼ਾ ਜਿਹੜਾ ਲਿਆ ਸੀ ਉਹ ਲਾਣ ਦਾ ਪ੍ਰੋਗਰਾਮ ਚੱਲ ਪਿਆ ਔਰ ਇਹਨੇ ਸੋਚਿਆ ਵੀ ਮੈਂ ਜਾ ਕੇ ਇਫੈਕਟਸ ਦੱਸਾਂਗਾ ਮਿਸ ਗ੍ਰੀਡ ਕਰਕੇ ਤੇ ਮੇਰੀ ਗੱਲ ਮੰਨ ਲਈ ਜਾਊਗੀ ਪਰ ਜਦੋਂ ਕ੍ਰਾਸ ਚੈੱਕ ਕੀਤਾ ਤੇ ਆ ਚੀਜ਼ ਸਾਹਮਣੇ ਆ ਗਈ ਸਰ ਇਹ ਕਿੰਨੀ ਦੇਰ ਦੇ ਵਿੱਚ ਇਹ ਮਸਲਾ ਲੱਭਿਆ ਸਰ ਇਹ ਤੁਸੀਂ ਮਨੋਵਿਗਨ 3 ਆਵਰਸ ਦੇ ਸਾਰੀ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਹੋ ਗਈ ਸੀ ਵੀ ਕੋਈ ਖੋਜ ਜਾਂ ਇਦਾਂ ਦੀ ਵਾਰਦਾਤ ਨਹੀਂ ਹੋਈ ਨਾ ਕੋਈ ਚਾਕੂ ਬਾਜੀ ਹੋਈ ਹੈ ਸਿੰਪਲ ਇਸ ਬੰਦੇ ਨੇ ਆਪ ਹੀ ਸੈਲਫ ਇਨਫਲਿਕਟ ਕੀਤਾ ਔਰ ਆ ਸਾਰੀ ਜਿਹੜੇ ਪੈਸੇ ਨੇ ਇਹਨੇ ਆਪਣੇ ਦੋਸਤ ਕੋਲ ਰੱਖੇ ਹੋਏ ਨੇ ਇਹ ਤਾਰਾ ਕੋਤਵਾਲੀ ਪਟਿਆਲਾ ਪੁਲਿਸ ਤੇ ਵੱਲੋਂ ਝੂਠੀ ਸ਼ਿਕਾਇਤ ਦੇ ਕੇ ਗੁੰਮਰਾਹ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਪੁਲਿਸ ਨੇ ਭਾਰਤੀ ਨਿਆਇ ਸੰਹਿਤਾ ਦੀ ਧਾਰਾ 217 ਅਤੇ 240 ਦੇ ਤਹਿਤ ਕਾਰਵਾਈ ਕੀਤੀ ਹੈ ਤੇ ਉਸਤੇ ਕਬਜ਼ੇ ਤੋਂ 1 ਲੱਖ ਰੁਪਏ ਵੀ ਬਰਾਮਦ ਕਰ ਲਏ ਗਏ ਨੇ ਜਗਬਾਨੀ ਟੀਵੀ ਦੇ ਲਈ ਹਰੀਸ਼ ਬਟਲਾ ਦੀ ਰਿਪੋਰਟ